ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। Gurbani ਦੇ ਵਿੱਚ ਮਹਾਰਾਜ ਨੇ ਇਹ ਬੜੀ ਵੱਡੀ ਰਮਜ ਮਾਰੀ। ਮਹਾਰਾਜ ਕਹਿੰਦੇ ਚੰਗਿਆਂ ਦੀ ਸੰਗਤ ਕਰਾਂਗੇ, ਉੱਚਿਆਂ ਦੀ ਸੰਗਤ ਕਰਾਂਗੇ, ਮੇਰੀ ਤੁਹਾਡੀ ਜ਼ਿੰਦਗੀ ਵਿੱਚ ਬੜਾ ਵੱਡਾ ਰੰਗ ਲੱਗ ਜਾਏਗਾ। ਪਰ ਜੇ ਕਿਤੇ ਮਾੜਿਆਂ ਦੀ ਸੰਗਤ ਕੀਤੀ ਤਾਂ ਜ਼ਿੰਦਗੀ ਦੇ ਵਿੱਚ ਕਦੇ ਪ੍ਰਮਾਤਮਾ ਨੇ ਬਾਂਹ ਨਹੀਂ ਫੜਨੀ। ਸਗੋਂ ਆ ਜਿਹੜਾ ਮਨੁੱਖਾ ਜਾਮਾ ਮਿਲਿਆ ਆ, ਜਿਹਨੂੰ ਬਾਬਾ ਕਬੀਰ ਜੀ ਕਹਿੰਦੇ ਆ ਤੈਨੂੰ ਰੱਬ ਨੇ ਜਿੰਦ ਦਿੱਤੀ, ਕਹਿੰਦੇ ਸੱਜਣਾ ਵੇਖ, ਇੱਕ ਨਾ ਇੱਕ ਦਿਨ ਇਹ ਜਿੰਦ ਤੇਰੇ ਤੋਂ ਰੱਬ ਨੇ ਲੈ ਹੀ ਲੈਣੀ ਆ। ਬਾਬਾ ਜੀ ਕਹਿੰਦੇ ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਫਲ ਪਾਕੈ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਕਹਿੰਦੇ ਦੁਬਾਰਾ ਇਹ ਫਲ ਲੱਗਣਾ ਬਹੁਤ ਔਖਾ ਹੋ ਜਾਂਦਾ ਆ, ਪਰ ਤੂੰ ਇਸ ਗੱਲ ਲਈ ਸੁਚੇਤ ਰਹਿ ਕਿ ਤੂੰ ਇਸ ਜਿੰਦ ਦੀ ਕਦਰ ਕਰਨੀ ਹੈ। ਤੇ ਜਿੰਦ ਦੀ ਕਦਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਰੱਬ ਸੁੱਕੀਆਂ ਹੋਈਆਂ ਲੱਕੜਾਂ ਹਰੀਆਂ ਕਰ ਦਿੰਦਾ ਹੈ, ਜਿਨ੍ਹਾਂ ਦੀਆਂ ਜੜ੍ਹਾਂ ਵੀ ਮਾਰੀਆਂ ਜਾਣ ਰੱਬ ਉਹਨਾਂ ਨੂੰ ਰੰਗ ਭਾਗ ਲਾ ਦਿੰਦਾ ਆ। ਪਰ ਨਿਸ਼ਚਾ ਉਹਨਾਂ ਦਾ ਦ੍ਰਿੜ ਰਹੇਗਾ, ਯਕੀਨ ਉਹਨਾਂ ਦਾ ਦ੍ਰਿੜ ਰਹੇਗਾ, ਜਿਨ੍ਹਾਂ ਨੂੰ ਆਪਣੇ ਗੁਰੂ ਦੇ ਕਹੇ ਹੋਏ ਇੱਕ ਇੱਕ ਬਚਨ ਉੱਪਰ ਡਾਢਾ ਵੱਡਾ ਯਕੀਨ ਹੈ। ਸਰਦਾਰ ਜਸਵੰਤ ਸਿੰਘ ਜੀ ਨੇਕੀ, ਉਹਨਾਂ ਗੁਰਮੁਖਾਂ ਦੀ ਇੱਕ ਕਿਤਾਬ ਹੈ, ਕਿਤਾਬ ਦਾ ਨਾਮ ਹੀ ਜਿਨ੍ਹਾਂ ਦੇ ਸੰਦੜਿਆਂ ਦੁਰਮਤ ਵੰਜੈ। ਉਸ ਕਿਤਾਬ ਦੇ ਵਿੱਚ ਉਹ ਆਪਣੀ ਜ਼ਿੰਦਗੀ ਦੀ ਇੱਕ ਘਟਨਾ ਦਾ ਜ਼ਿਕਰ ਕਰਦੇ। ਕਹਿਣ ਲੱਗੇ ਮੈਂ ਸਮਰਾਲੇ ਤੋਂ ਆ ਰਿਹਾ ਸਾਂ, ਮੇਰੀ ਗੱਡੀ ਦੇ ਵਿੱਚ ਕੋਈ ਗੱਡੀ ਇੰਨੀ ਜ਼ੋਰ ਦੇ ਨਾਲ ਵੱਜੀ, ਮੈਨੂੰ ਜਦੋਂ ਸੁਰਤ ਆਈ ਇੰਨਾ ਹੀ ਪਤਾ ਹੈ ਕਿ ਮੈਂ ਕਿਸੇ ਹਸਪਤਾਲ ਦੇ ਵਿੱਚ ਲੇਟਿਆ ਹੋਇਆ ਹਾਂ। ਮੇਰੇ ਹੱਥ ਨੂੰ ਮੇਰੀ ਘਰਵਾਲੀ ਨੇ ਹੱਥ ਦੇ ਵਿੱਚ ਫੜਿਆ ਹੋਇਆ ਸੀ। ਮੈਨੂੰ ਜਦੋਂ ਹੋਸ਼ ਆਈ ਮੈਂ ਸਿਰਫ ਉਹਨੂੰ ਇੰਨਾ ਹੀ ਪੁੱਛ ਸਕਿਆ, ਭਗਵਾਨ ਨੇ ਠੀਕ ਹੈ, ਇੰਨਾ ਹੀ ਕਿਹਾ ਤੇ ਮੈਂ ਫੇਰ ਕਿਸੇ ਘੁੱਪ ਹਨੇਰੇ ਦੇ ਵਿੱਚ ਅਲੋਪ ਹੋ ਗਿਆ। ਕਹਿੰਦੇ ਜਦੋਂ ਮੈਂ ਅਲੋਪ ਹੋਇਆ ਤਾਂ ਮੈਨੂੰ ਇੱਕ ਆਪਣੇ ਮੁਸਲਮਾਨ ਸਾਥੀ ਦੀ ਗੱਲ ਯਾਦ ਆਈ ਕਿ ਜਦੋਂ ਬੰਦੇ ਨੂੰ ਪ੍ਰਤੀਤ ਹੋਵੇ ਕਿ ਮੇਰਾ ਹੁਣ ਅੰਤਲਾ ਸਮਾਂ ਨੇੜੇ ਹੈ, ਤਾਂ ਫਿਰ ਆ ਦੁਨੀਆ ਦੇ ਦੁੱਖ ਸੁੱਖ ਦੇ ਵਿੱਚ ਸਾਥੀ ਬਣਨ ਵਾਲੇ ਲੋਕਾਂ ਦੀ ਬਜਾਏ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਰੱਖਣਾ ਚਾਹੀਦਾ ਹੈ। ਕਹਿੰਦੇ ਮੈਨੂੰ ਉਸੇ ਵੇਲੇ Gurbani ਦੇ ਇਹ ਭਗਤ ਤਰਲੋਚਨ ਜੀ ਦੇ ਬਚਨ ਬੜੇ ਯਾਦ ਆਏ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾ ਕੈ ਹਿਰਦੈ ਬਸੈ। ਕਹਿੰਦੇ ਮੇਰੇ ਅੰਦਰ ਇਹ ਗੁਰਬਾਣੀ ਦੇ ਬਚਨ ਚੱਲਣੇ ਸ਼ੁਰੂ ਹੋ ਗਏ। ਫਿਰ ਮੈਂ ਆਪਣੀ ਪੂਰੀ ਸੁਰਤ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲੈ ਕੇ ਗਿਆ। ਕਹਿੰਦੇ ਜਿਉਂ ਹੀ ਮੈਂ ਡੂੰਘੀ ਬੇਹੋਸ਼ੀ ਦੇ ਵਿੱਚ ਗਿਆ, ਮੈਨੂੰ ਪ੍ਰਤੀਤ ਹੋਇਆ ਕਿ ਮੈਂ ਉਸ ਪਰਮਾਤਮਾ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਿਹਾ ਹਾਂ। ਮੈਨੂੰ ਨਹੀਂ ਪਤਾ ਕਿ ਮੇਰੇ ਸਾਹ ਚੱਲਦੇ ਕਿ ਨਹੀਂ ਚੱਲਦੇ, ਮੈਂ ਇਸ ਸੰਸਾਰ ਵਿੱਚ ਹਾਂ ਕਿ ਨਹੀਂ ਹਾਂ, ਮੈਨੂੰ ਇਹਦੇ ਨਾਲ ਕੁਛ ਨਹੀਂ ਪਤਾ ਲੱਗਾ। ਪਰ ਕਹਿੰਦੇ ਮੇਰੇ ਅੰਦਰ ਇੱਕ ਆਨੰਦ ਖੇੜਾ ਬਣਿਆ ਹੋਇਆ। ਕੁਝ ਇੱਕ ਸਮੇਂ ਬਾਅਦ ਮੇਰੀ ਦੁਬਾਰਾ ਹੋਸ਼ ਪਰਤੀ। ਕਹਿੰਦੇ ਮੈਨੂੰ ਪ੍ਰਤੀਤ ਹੋਇਆ, ਅੱਖਾਂ ਖੋਲ੍ਹੀਆਂ, ਅੱਖਾਂ ਨਾਲ ਜਿਹੜੀ ਵੀ ਚੀਜ਼ ਵੇਖਦਾ ਆ ਉਹ ਦੋ ਦਿਸਦੀਆਂ। ਸਮਝ ਆ ਗਈ ਕਿ ਸਿਰ ਦੇ ਵਿੱਚ ਕੋਈ ਗਹਿਰੀ ਸੱਟ ਲੱਗੀ ਹੈ, ਜਿਸ ਸੱਟ ਦਾ ਦਿਮਾਗ ਦੇ ਉੱਪਰ ਅਸਰ ਹੋਇਆ ਆ। ਕਹਿਣ ਲੱਗੇ ਮੈਂ ਫਿਰ ਆਪਣਾ ਹੱਥ ਹਿਲਾਉਣ ਦੀ ਕੋਸ਼ਿਸ਼ ਕੀਤੀ ਤਾਂ ਪ੍ਰਤੀਤ ਹੋਇਆ ਕਿ ਇੱਕ ਬਾਂਹ ਦੇ ਉੱਪਰ ਬੜਾ ਵੱਡਾ ਪਲਸਤਰ ਲੱਗਾ ਆ, ਜਿਹਦਾ ਇਹ ਨਿਸ਼ਾਨ ਸੀ, ਨਿਸ਼ਾਨੀ ਸੀ ਕਿ ਮੇਰੀ ਇੱਕ ਬਾਂਹ ਟੁੱਟ ਗਈ। ਕਹਿੰਦੇ ਮੇਰੀ ਇੱਕ ਲੱਤ ਨੂੰ ਡਾਕਟਰ ਨੇ ਸ਼ਿਕੰਜੇ ਦੇ ਵਿੱਚ ਭਾਰ ਪਾ ਕੇ ਬੰਨ੍ਹਿਆ ਹੋਇਆ ਸੀ, ਜਿਹਦਾ ਭਾਵ ਇਹ ਸੀ ਕਿ ਚੂਕਣੇ ਦੇ ਵਿੱਚ ਜਾਂ ਪੱਟ ਦੇ ਉੱਪਰ ਕੋਈ ਵੱਡੀ ਗਹਿਰੀ ਸੱਟ ਲੱਗੀ ਏ, ਕੋਈ ਹੱਡੀ ਟੁੱਟੀ ਏ, ਤੇ ਉਹਨੂੰ ਟਿਕਾਣੇ ਸਿਰ ਕਰਨ ਵਾਸਤੇ ਇਹ ਜੁਗਤ ਵਰਤਣੀ ਜ਼ਰੂਰੀ ਏ। ਡਾਕਟਰ ਜਸਵੰਤ ਸਿੰਘ ਨੇਕੀ ਜੀ ਆਪ ਹੀ ਖੁਦ ਡਾਕਟਰੀ ਕਰਦੇ ਸਨ। ਉਹ ਕਹਿੰਦੇ ਮੈਨੂੰ ਸਮਝਦਿਆਂ ਦੇਰੀ ਨਾ ਲੱਗੀ। ਕਹਿੰਦੇ ਫਿਰ ਮੈਂ ਉਸ ਪਰਮਾਤਮਾ ਨੂੰ ਯਾਦ ਕਰਦਾ ਕਰਦਾ ਇੱਕ ਡੂੰਘੇ ਉਸ ਪ੍ਰੇਮ ਦੇ ਵਿੱਚ ਚਲਾ ਗਿਆ, ਜਿੱਥੇ ਜਾ ਕੇ ਪਰਮਾਤਮਾ ਦੀਆਂ ਖੁਸ਼ੀਆਂ, ਪਰਮਾਤਮਾ ਦਾ ਨਿੱਘ ਮਾਣਿਆ ਜਾ ਸਕਦਾ। ਕਹਿੰਦੇ ਕੁਝ ਇੱਕ ਸਮੇਂ ਬਾਅਦ ਮੇਰੇ ਕੰਨਾਂ ਵਿੱਚ ਇੱਕ ਆਵਾਜ਼ ਪਈ, ਦਰਵਾਜ਼ਾ ਖੜਕਦਾ, ਪੈਰਾਂ ਦੇ ਤੁਰਨ ਦੀ ਆਵਾਜ਼ ਆਈ। ਅੱਖਾਂ ਖੋਲ੍ਹੀਆਂ, ਮੈਨੂੰ ਪ੍ਰਤੀਤ ਹੋਇਆ ਕਿ ਇੱਕ ਗੁਰੂ ਕਾ ਤਿਆਰ ਬਰ ਤਿਆਰ ਨਿਹੰਗ ਸਿੰਘ ਨੀਲੇ ਬਾਣੇ ਦੇ ਵਿੱਚ ਕਹਿੰਦੇ ਮੇਰੇ ਸਿਰਹਾਣੇ ਖੜਾ ਆ। ਉਹਨਾਂ ਮੈਨੂੰ ਇੱਕ ਵਾਰੀ ਹੱਥ ਮਾਰਿਆ, ਦੋ ਵਾਰੀ ਮੋਢੇ ਤੇ ਹੱਥ ਮਾਰਿਆ, ਤਿੰਨ ਵਾਰੀ ਮੋਢੇ ਤੇ ਹੱਥ ਮਾਰਿਆ। ਕਹਿੰਦੇ ਮੈਂ ਜਦੋਂ ਅੱਖਾਂ ਖੋਲ੍ਹੀਆਂ ਤਾਂ ਜਦੋਂ ਅੱਖਾਂ ਖੋਲ੍ਹੀਆਂ ਤੇ ਮੈਂ ਉਹਨਾਂ ਨੂੰ ਪੁੱਛਿਆ, ਜੀ ਆਪ ਜੀ ਕੌਣ? ਤੇ ਕਹਿੰਦੇ ਉਹ ਨਿਹੰਗ ਸਿੰਘ ਅੱਗੋਂ ਗੱਜ ਕੇ ਕਹਿਣ ਲੱਗੇ, ਭਲਿਆ ਆ ਜਿੱਥੇ ਤੂੰ ਪਿਆ ਆ ਤੈਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ, ਬਸ ਤੂੰ ਇਹ ਵੇਖ ਕੇ ਖੁਸ਼ ਹੋ ਕਿ ਗੁਰੂ ਕਲਗੀਧਰ ਪਾਤਸ਼ਾਹ ਤੈਨੂੰ ਪਿਆਰ ਕਿੰਨਾ ਕਰਦਾ ਆ। ਕਹਿਣ ਲੱਗੇ ਉਹਨਾਂ ਨੂੰ ਮੈਂ ਪੁੱਛਿਆ, ਜੀ ਆਪ ਜੀ ਕਿਸ ਵਾਸਤੇ ਆਏ? ਕਹਿੰਦੇ ਉਹਨਾਂ ਨੇ ਆਪਣਾ ਬਾਟਾ ਕੱਢਿਆ, ਬਾਟੇ ਦੇ ਵਿੱਚੋਂ ਰੱਤੀ ਭਰ ਕੜਾਹ ਪ੍ਰਸ਼ਾਦ ਦੀ ਦੇਗ ਲਈ। ਮੈਨੂੰ ਕਹਿੰਦੇ ਮੁੱਖ ਖੋਲ ਆਪਣਾ, ਮਹਾਰਾਜ ਦਾ ਸਾਨੂੰ ਹੁਕਮ ਹੋਇਆ ਕਿ ਤੈਨੂੰ ਕੜਾਹ ਪ੍ਰਸ਼ਾਦ ਦੀ ਦੇਗ ਛਕਾਉਣੀ ਆ।
ਕਹਿੰਦੇ ਮੈਨੂੰ ਪ੍ਰਤੀਤ ਹੋਇਆ ਕਿ ਆਹ ਜਿਹੜੀ ਦੁਰਘਟਨਾ ਵਰਤੀ, ਇਹ ਵੀ ਪ੍ਰਮਾਤਮਾ ਦੇ ਹੁਕਮ ਵਿੱਚ ਵਰਤੀ। ਹੁਣ ਪ੍ਰਮਾਤਮਾ ਆਪ ਹੱਥ ਦੇ ਕੇ ਮੇਰੀ ਰੱਖਿਆ ਕਰਨ ਵਾਸਤੇ, ਮੈਨੂੰ ਫਿਰ ਤੋਂ ਤੰਦਰੁਸਤ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਮੇਰੇ ਨਾਲ ਕਲਾ ਵਰਤਾ ਰਹੇ ਨੇ। ਮੈਨੂੰ ਪ੍ਰਤੀਤ ਹੋਇਆ ਕਿ ਗਰੀਬ ਨਵਾਜ਼ ਸੱਚੇ ਪਾਤਸ਼ਾਹ ਹੁਣ ਫਿਰ ਤੋਂ ਦੁਬਾਰਾ ਮੈਨੂੰ ਤੰਦਰੁਸਤ ਕਰਨ ਵਾਸਤੇ ਇਹ ਕਲਾ ਵਰਤਾ ਰਹੇ ਨੇ। ਕਹਿੰਦੇ ਮੈਂ ਫਿਰ ਆਪਣਾ ਮੁਖ ਖੋਲ੍ਹਿਆ, ਉਸ ਗੁਰਮੁਖ ਪਿਆਰੇ ਨੇ ਆਪਣੇ ਹੱਥੀਂ ਮੇਰੇ ਮੂੰਹ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ। ਕਹਿੰਦੇ ਜਦੋਂ ਦੇਗ ਛਕੀ ਤਾਂ ਮੈਨੂੰ ਅੰਦਰ ਇੱਕ ਸਕੂਨ, ਇੱਕ ਚੈਨ ਮਿਲਿਆ, ਇੱਕ ਧਰਵਾਸ ਮਿਲਿਆ ਕਿ ਜਸਵੰਤ ਸਿੰਘ, ਹੁਣ ਜੋ ਮਰਜ਼ੀ ਡਾਕਟਰ ਕਹੀ ਜਾਏ, ਜੋ ਮਰਜ਼ੀ ਦੁਨੀਆ ਕਹੀ ਜਾਏ, ਰੱਬ ਤੈਨੂੰ ਤੱਤੀ ਵਾ ਨਹੀਂ ਲੱਗਣ ਦੇਵੇਗਾ। ਕਹਿੰਦੇ ਇੰਨਾ ਜਦੋਂ ਹੋਇਆ ਘਟਨਾਕ੍ਰਮ ਮੇਰੇ ਨਾਲ, ਉਹ ਕਹਿਣ ਲੱਗੇ, ਅਸੀਂ ਉਹਨਾਂ ਗੁਰਮੁਖਾਂ ਨੂੰ ਪੁੱਛਿਆ ਜੀ ਤੁਹਾਨੂੰ ਸਾਡੇ ਕੋਲ ਭੇਜਿਆ ਕਿਹਨੇ? ਤਾਂ ਅੱਗੋਂ ਗੁਰਮੁਖ ਪਿਆਰੇ ਕਹਿਣ ਲੱਗੇ, ਅਸੀਂ ਗੁਰੂ ਕੀਆਂ ਫੌਜਾਂ ਹੁੰਨੀਆਂ ਆ ਤੇ ਬਿਨਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਸੀਂ ਕਿਸੇ ਦਾ ਹੁਕਮ ਨਹੀਂ ਮੰਨਦੇ। ਬਸ ਤੂੰ ਇਹੀ ਸੋਚ ਕਿ ਗੁਰੂ ਕਲਗੀਧਰ ਸੱਚਾ ਪਾਤਸ਼ਾਹ ਤੈਨੂੰ ਪਿਆਰ ਕਰਦਾ ਹੈ ਤੇ ਪਾਤਸ਼ਾਹ ਦੇ ਪਿਆਰ ਦੀ ਇਹ ਨਿਸ਼ਾਨੀ ਹੈ ਕਿ ਅਸੀਂ ਤੇਰੇ ਕੋਲ ਖਲੋਤੇ ਆ। ਇੰਨਾ ਕਹਿ ਕੇ ਉਹ ਨਿਹੰਗ ਸਿੰਘ ਦਰਵਾਜ਼ੇ ਥਾਣੀ ਬਾਹਰ ਨਿਕਲੇ। ਜਿਉਂ ਹੀ ਉਹ ਦਰਵਾਜ਼ਿਓਂ ਬਾਹਰ ਨਿਕਲੇ, ਸਰਦਾਰ ਜਸਵੰਤ ਸਿੰਘ ਜੀ ਕਹਿੰਦੇ ਸਾਡੇ ਵੱਡੇ ਭਰਾਤਾ ਸਾਡਾ ਪਤਾ ਲੈਣ ਵਾਸਤੇ ਹਸਪਤਾਲ ਦੇ ਅੰਦਰ ਆਏ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ, ਵੀਰ ਜੀ ਹੁਣੇ ਤੁਸੀਂ ਕਿਸੇ ਨਿਹੰਗ ਸਿੰਘ ਦੇ ਦਰਸ਼ਨ ਕੀਤੇ ਸੀ, ਤੁਸੀਂ ਜਾਣਦੇ ਹੋ ਉਹ ਕੌਣ ਆ? ਤੇ ਅੱਗੋਂ ਵੀਰ ਜੀ ਹੱਸ ਕੇ ਕਹਿਣ ਲੱਗੇ ਵੀ ਨਹੀਂ, ਮੇਰੇ ਸਾਹਮਣੇ ਤੇ ਕੋਈ ਨਹੀਂ ਆਇਆਗਾ, ਹੋ ਸਕਦਾ ਕਿ ਕੋਈ ਪਹਿਲਾਂ ਆ ਕੇ ਚਲਾ ਗਿਆ ਹੋਵੇ। ਕਹਿੰਦੇ ਨਹੀਂ ਨਹੀਂ ਜੀ, ਤੁਸੀਂ ਹੁਣੇ ਕਮਰੇ ਦੇ ਵਿੱਚ ਦਾਖਲ ਹੋਏ ਹੋ ਤੇ ਉਹ ਨਿਹੰਗ ਸਿੰਘ ਬਾਹਰ ਗਏ ਨੇ। ਕਹਿੰਦੇ ਮੈਨੂੰ ਸਮਝਦਿਆਂ ਬਿਲਕੁਲ ਦੇਰੀ ਨਾ ਲੱਗੀ ਕਿ ਗੁਰੂ ਕਲਗੀਧਰ ਸੱਚਾ ਪਾਤਸ਼ਾਹ ਆਪ ਆਪਣੇ ਪਿਆਰਿਆਂ ਦੀ ਰੱਖਿਆ ਕਰਨ ਵਾਸਤੇ, ਆਪ ਮਹਾਰਾਜ ਮੇਰਾ ਤੁਹਾਡਾ ਪਾਰ ਉਤਾਰਾ ਕਰਨ ਵਾਸਤੇ ਇਹ ਸਾਰੀਆਂ ਘਟਨਾਵਾਂ ਮਾਰੈ ਰਾਖੈ ਏਕੋ ਆਪ ਮਾਨੁਖ ਕੈ ਕਿਛ ਨਾਹੀ ਹਾਥ ਦੀ ਕਲਾ ਵਰਤਾ ਰਿਹਾ ਆ। ਕਹਿੰਦੇ ਮੈਨੂੰ ਸਮਝ ਆ ਗਈ ਕਿ ਜੇ ਹੁਣ ਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਕਲਾ ਵਰਤਾ ਕੇ ਇਸ ਗੁਰੂ ਕੇ ਸਿੱਖ ਨੂੰ, ਆਪਣੇ ਪਿਆਰੇ ਨੂੰ ਸਾਡੇ ਕੋਲ ਭੇਜਿਆ, ਤਾਂ ਮਹਾਰਾਜ ਸਾਡੀ ਹੱਥ ਦੇ ਕੇ ਰੱਖਿਆ ਕਰਨਗੇ। ਪਰ ਇਹ ਕਲਾ ਵਰਤਦੀ ਉਹਨਾਂ ਨਾਲ ਜੇ ਜਿਹੜੇ ਨਿਰੰਤਰ ਸੰਗਤ ਕਰਦੇ, ਉਹਨਾਂ ਨਾਲ ਇਹ ਕਲਾ ਵਰਤਦੀ ਜਿਹੜੇ ਨਿਰੰਤਰ ਬਾਣੀ ਨਾਲ ਜੁੜੇ ਰਹਿੰਦੇ, ਉਹਨਾਂ ਨਾਲ ਇਹ ਘਟਨਾਵਾਂ ਵਰਤਦੀਆਂ ਨੇ ਜਿਹੜੇ ਗੁਰੂ ਦਰ ਉੱਪਰ ਜਾ ਕੇ ਪ੍ਰੇਮ, ਭੈ, ਭਾਵਨਾ, ਅਦਬ, ਸਤਿਕਾਰ ਦੇ ਨਾਲ ਸੇਵਾਵਾਂ ਕਰਦੇ ਨੇ। ਜਿਹੜੇ ਫਿਰ ਬਹੁਤੇ ਸਿਆਣੇ ਬਣ ਕੇ ਗਿਆਨੀ ਬਣਦੇ ਮੇਰੇ ਵਾਂਗੂ, ਹਾਂਜੀ, ਜਿਹੜੇ ਬਹੁਤੇ ਸਿਆਣੇ ਬਣ ਕੇ ਜੀ ਸੇਵਾ ਨਹੀਂ ਕਰਨੀ, ਲੰਗਰ ਨਹੀਂ ਲਾਉਣੇ, ਫਲਾਣਾ ਨਹੀਂ ਕਰਨਾ, ਢਿਮਕਾਣਾ ਨਹੀਂ ਕਰਨਾਗਾ, ਸੱਚ ਹੈ ਜੀ ਉਹਨਾਂ ਦੇ ਨਾਲ ਇਹ ਜ਼ਿੰਦਗੀ ਦੇ ਵਿੱਚ ਘਟਨਾਵਾਂ ਨਹੀਂ ਵਰਤਦੀਆਂ। ਇਹ ਘਟਨਾਵਾਂ ਸਿਰਫ ਪਿਆਰ ਕਰਨ ਵਾਲਿਆਂ ਦੇ ਨਾਲ ਵਰਤਦੀਆਂ ਨੇ।